ਭਾਵੇਂ ਮੀਂਹ ਪੈ ਗਿਆ, ਪਰ ਫਿਰ ਵੀ ਗਰਮੀ ਤੋਂ ਪੂਰੀ ਤਰ੍ਹਾਂ ਰਾਹਤ ਨਹੀਂ ਮਿਲੀ ਤੇ ਕਿਤੇ ਨਿੰਬੂ ਪਾਣੀ ਆਪਾਂ ਨੂੰ ਮਿਲ ਜੇ ਤੇ ਆਪਾਂ ਨੂੰ ਹੁੰਦਾ ਵੀ ਚਲੋ ਨਜ਼ਾਰਾ ਆ ਗਿਆ, ਚਾਹ ਤਾਂ ਜ਼ਰੂਰ ਹੁੰਦੀ ਹੈ।
ਹਾਂ, ਨਿੰਬੂ ਪਾਣੀ ਤਾਂ ਬਹੁਤ ਤਾਂ ਗਾਣੇ ਗੁਣੇ ਵੀ ਇਦਾਂ ਦੇ ਆਉਂਦੇ ਆ, ਨਿੰਬੂ ਪਾਣੀ, ਗਾਣੇ ਬਣ ਜਾਂਦੇ ਆ, ਗੱਲਾਂ ਬਣ ਜਾਂਦੀਆਂ।
ਹਾਂ ਜੀ। ਤੇ ਛਬੀਲਾਂ, ਨਿੰਬੂ ਪਾਣੀ ਇੱਦਾਂ ਆਪਾਂ ਲੱਭਦੇ ਤਾਂ ਰਹਿੰਦੇ ਹਾਂ, ਪਰ ਹੁਣ ਮੈਂ ਇੱਕ ਖਬਰ ਸੁਣੀ ਹੈ ਵੀ Punjab Police ਨਿੰਬੂ ਪਾਣੀ ਪਿਆ ਕਰੂ। ਇਹ ਕਿਹਨਾਂ ਨੂੰ ਪਾਣੀ ਪਿਆਉਣਾ Punjab Police ਨੇ?
ਹਾਂਜੀ, ਜਿਹੜੇ ਕੌੜਾ ਪਾਣੀ ਪੀ ਕੇ ਆਉਣਗੇ ਉਹਨਾਂ ਵਾਸਤੇ ਨਿੰਬੂ ਪਾਣੀ ਲੈ ਕੇ ਖਲੋਣਗੇ।
ਅੱਛਾ, ਪਹਿਲਾਂ ਨਿੰਬੂ ਪਾਣੀ ਪਿਆ ਕੇ।
ਆ ਹੈਗੇ ਆ ਨਾ ਸੜਕ ਸੁਰੱਖਿਆ ਦਸਤੇ ਵਾਲੇ, ਕਹਿੰਦੇ ਆ ਕਿ ਇਹ ਹੁਣ ਡਿਊਟੀ ਲੱਗੀ ਆ, ਇਹਨਾਂ ਦੀ ਡਿਊਟੀ ਲਾਉਣੀ ਆ ਵੀ ਤੁਸੀਂ ਟੋਲ ਪਲਾਜ਼ਿਆਂ ਤੇ ਖਲੋ ਜਾਣਾ, ਗੱਡੀਆਂ ਨੂੰ ਚੈੱਕ ਕਰਨਾ ਤੇ ਜਿਹੜਾ ਕੋਈ ਖਾਧੀ ਪੀਤੀ ਵਾਲਾ ਆ ਗਿਆ ਉਹਨੂੰ ਕਹਿ ਵੀ ਗੱਡੀ ਸਾਈਡ ਤੇ ਲਾ ਦੇ।
ਜੀ। ਹੂੰ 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 ਜੀ। ਉਤਾਰ ਦਿਆ ਕਰਨੀ।
ਜੇ ਤੇ ਕੋਈ ਨਾਲ ਚਲਾਉਣ ਵਾਲਾ ਹੈਗਾ, ਜਿਵੇਂ ਬਾਹਰ ਲਿਆ ਤਾਂ ਤੁਹਾਨੂੰ ਪਤਾ ਉਹਨਾਂ ਨੂੰ ਇਹ ਸੁੱਖ ਹੁੰਦਾ ਕਿ ਵੀਕਐਂਡ ਤੇ ਕਿਤੇ ਪਾਰਟੀ ਸ਼ਾਰਟੀ ਮਾਰ ਕੇ ਆਏ ਨੇ ਤੇ ਉਹ ਨਾਲ ਦੀ ਜਿਹੜੀ ਹੁੰਦੀ ਉਹ ਚਲਾਉਣ ਬੀਬੀਆਂ ਚਲਾ ਲੈਂਦੀਆਂ ਗੱਡੀਆਂ।
ਹੂੰ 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 ਜੀ। ਬਿਲਕੁਲ ਚਲਾ ਲੈਂਦੇ। ਹੂੰ ਹੂੰ ਹੂੰ।
ਆਪਣੇ ਹਾਲੇ ਵੀ ਬਹੁਤੀਆਂ ਬੀਬੀਆਂ ਗੱਡੀ ਨਹੀਂ ਚਲਾਉਣਾ ਜਾਣਦੀਆਂ, ਵੀ ਜੇ ਤੇ ਕੋਈ ਚਲਾਉਣ ਵਾਲਾ ਹੈਗਾ ਸੋਫੀ ਤੇ ਉਹਨੂੰ ਕਹਿਣਗੇ ਕਿ ਲੈ ਮਿੱਤਰਾ ਟੱਪ ਜਾ, ਤੇ ਜੇ ਨਹੀਂ ਤਾਂ ਫੇਰ ਭਾਈ ਹੋਏਗਾ ਕੀ ਕਿ ਚੱਲੂਗਾ ਕੰਮ ਬਈ ਉੱਥੇ ਗੱਡੀ ਸਾਈਡ ਤੇ ਲਾ ਕੇ ਨਿੰਬੂ ਪਾਣੀ ਪਿਆ ਕੇ ਜਦੋਂ ਤੱਕ, ਕਿਉਂਕਿ ਦੇਖੋ ਬੰਦੇ ਨੂੰ ਨਸ਼ੇ 'ਚ ਉਦੋਂ ਗਿਣਦੇ ਨੇ ਜਦੋਂ 30 mg alcohol ਜਿਹੜੀ ਐਲਕੋਮੀਟਰ 'ਚ ਆ ਜਾਂਦੀ ਆ,
ਨਹੀਂ ਚਲਾਉਣ ਜਾਂਦੇ, ਬਿਲਕੁਲ। ਹੂੰ ਜੀ ਜੀ। ਹੂੰ
ਉਹਨੂੰ ਫਿਰ ਉੱਥੇ ਲਿਆ ਕੇ ਉਸ ਲੈਵਲ ਤੇ ਕਿ ਹੁਣ ਨਿੰਬੂ ਨਾਬੂ ਸੁੱਟ ਕੇ ਕਿ ਹਾਂ ਬਈ ਹੁਣ ਠੀਕ ਆ, ਤੇ ਕਹਿਣਗੇ ਜਾ, ਨਹੀਂ ਤੇ ਉਦੋਂ ਤੱਕ ਬੈਠਾ ਰਹਿ, ਜੇ ਉਹ ਇਕੱਲਾ ਹੀ ਆ ਬੰਦਾ ਗੱਡੀ 'ਚ ਜਾਂ ਕੋਈ ਹੋਰ ਚਲਾਉਣ ਵਾਲਾ ਨਾਲ ਨਹੀਂ ਹੈ।
ਹੂੰ ਹੂੰ ਜੀ ਜੀ।
ਤਾਂ ਐਸੀ ਇਹਨਾਂ ਨੇ ਹੁਣ ਸੋਚ ਸੋਚ ਕੇ ਕੰਮ ਕਰਨ ਦਾ ਜਿਹੜਾ ਉਪਰਾਲਾ ਕਰਨ ਦਾ ਜਿਹੜਾ ਹੈ ਤਰੱਦਦ ਕੀਤਾ ਕਿ ਬਈ ਹਾਂ ਇਹ ਆ ਕਿ ਟੋਲ ਪਲਾਜ਼ਿਆਂ ਤੇ ਗੱਡੀਆਂ ਚੈੱਕ ਕੀਤੀਆਂ ਜਾਣ, ਜਿਹੜਾ ਕੋਈ ਖਾਣ ਪੀਣ ਵਾਲਾ ਉੱਥੇ ਹੀ ਰੋਕ ਦਿੱਤਾ ਜਾਵੇ।
ਹੂੰ ਹੂੰ ਜੀ ਜੀ ਜੀ।
ਆਪਣੇ ਪੰਜਾਬ 'ਚ ਅੰਦਾਜ਼ਨ 40-45 ਟੋਲ ਪਲਾਜ਼ੇ ਹੋਣੇ ਨੇ, ਉਹ ਸਾਰਿਆਂ ਤੇ ਜਾ ਕੇ ਖੜ ਜਾਣਗੇ।
ਹੂੰ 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 ਜੀ।
ਹੁਣ ਵੈਸੇ ਇਹ ਗੱਲ ਵੱਡੀ ਆ ਕਿ ਬਈ ਜੇ ਉਹ ਵਿਚਾਰੇ ਉੱਥੇ ਜਾ ਕੇ ਗੱਡੀਆਂ ਚੈੱਕ ਕਰਨਗੇ ਤਾਂ ਕੀ ਉਹ ਸਾਰੀਆਂ ਗੱਡੀਆਂ ਚੈੱਕ ਕਰ ਪਾਉਣਗੇ?
ਹੂੰ
ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਕੁਝ ਗੱਡੀਆਂ ਐ ਨੂੰ ਜਾ ਰਹੀਆਂ ਹੁੰਦੀਆਂ, ਕੁਝ ਐ ਨੂੰ ਜਾ ਰਹੀਆਂ ਹੁੰਦੀਆਂ, ਤੇ ਨਿੰਬੂਆਂ ਦਾ ਹਾਂ ਜੀ ਹੋ ਸਕਦਾ।
ਜੀ ਜੀ। ਨਿੰਬੂਆਂ ਦੇ ਭਾਅ ਵੀ ਬੜੇ ਵੱਧ ਜਾਣੇ ਉੱਥੇ। ਜੀ
ਤਾਂ ਗੱਲ ਇਹ ਆ ਕਿ ਵੈਸੇ ਜੇ ਐਕਸੀਡੈਂਟਾਂ ਦੀ ਗੱਲ ਕਰੀਏ, ਪੰਜਾਬ ਦੇ ਐਕਸੀਡੈਂਟ ਦੀ, ਤਾਂ ਉਹਦੇ ਵਿੱਚ ਸ਼ਰਾਬ ਪੀ ਕੇ ਜਿਹੜੇ ਐਕਸੀਡੈਂਟ ਹੁੰਦੇ ਆ ਉਹਨਾਂ ਦੀ ਵੈਸੇ ਤੇ ਜੇ ਵੇਖੋ ਤਾਂ ਬਹੁਤ ਗਿਣਤੀ ਘੱਟ ਬਣਦੀ ਹੈ, ਇੰਨੀ ਜ਼ਿਆਦਾ ਨਹੀਂ ਹੈ।
ਜੀ। ਹੂੰ
ਪਰ ਗੱਲ ਇਹ ਆ ਕਿ ਇਹ ਆ ਰੋਂਗ ਜਾਂ ਜਿਹੜੀ ਆਪਾਂ ਰੋਂਗ ਸਾਈਡ ਤੋਂ ਦੇਖਦੇ ਆ, ਇੱਧਰੋਂ ਉੱਧਰੋਂ ਨਿਕਲ ਜਾਣਾ ਜਾਂ ਰੈਸ਼ ਡਰਾਈਵਿੰਗ, ਉਹ ਚੀਜ਼ਾਂ ਬਹੁਤ ਨੇ।
ਜੀ।
ਕਈ ਵਾਰ ਇਹ ਆ ਕਿ ਕੁਝ ਸੜਕ ਦਾ ਵੀ ਨੁਕਸ ਹੁੰਦਾ ਹੈ, ਰਾਵਾਂ ਦਾ ਵੀ ਨੁਕਸ ਹੁੰਦਾ ਹੈ, ਕੁਝ ਮਤਲਬ ਕਿਸ ਤਰ੍ਹਾਂ, ਉਹ ਸਾਰੀਆਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਆ।
ਹੂੰ
ਮੇਨ ਗੱਲ ਤਾਂ ਇਹ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਆਪ ਹੀ ਲੋਕ ਜ਼ਿੰਮੇਵਾਰ ਜ਼ਿਆਦਾ ਬਣਨ, ਕਿਉਂਕਿ ਲੋਕਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੋਏਗਾ ਕਿ ਜੇ ਇਸ ਤਰ੍ਹਾਂ ਦੇ ਵਿੱਚ ਤੁਸੀਂ ਫੜੇ ਗਏ ਸ਼ਰਾਬੀ ਹਾਲਤ ਦੇ ਵਿੱਚ ਤਾਂ ਉਹ 1000 ਰੁਪਏ ਤੁਹਾਨੂੰ 10,000 ਤੱਕ ਜੁਰਮਾਨਾ ਵੀ ਲਾ ਸਕਦੇ ਨੇ ਸ਼ਾਇਦ।
ਜੀ। ਹੂੰ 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 ਬਿਲਕੁਲ।
ਨਵਾਂ ਜਿਹੜਾ ਮੋਟਰ ਵਹੀਕਲ ਐਕਟ ਲਾਇਆ ਸੀ ਇਹਨਾਂ ਨੇ, ਹਾਂਜੀ 10,000।
ਵੈਸੇ ਉਤਰ ਜਾ ਕਰਨੀ ਹੈ ਜੀ ਇੰਨਾ ਸਾਰਾ ਜ਼ਮਾਨਾ ਵੇਖ ਕੇ।
ਦੂਜੀ ਵਾਰੀ ਫੜੇ ਗਏ ਤਾਂ ਸ਼ਾਇਦ ਮੈਨੂੰ ਲੱਗਦਾ ਕਿ 2 ਸਾਲ ਤੱਕ ਦੀ ਸਜ਼ਾ, 15,000 ਰੁਪਏ ਤੱਕ ਫਾਈਨ ਹੈ, ਤੇ ਜੇ ਵਾਰ-ਵਾਰ ਇਸ ਤਰ੍ਹਾਂ ਕੋਈ ਕਰਦਾ ਫੜਿਆ ਗਿਆ, ਉਹਦਾ ਡਰਾਈਵਿੰਗ ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ।
ਹੂੰ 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 ਹੂੰ
ਇਸ ਕਰਕੇ ਬਈ ਇਹ ਚੀਜ਼ਾਂ ਜਿਹੜੀਆਂ ਨੇ, ਉਹ ਆਪ ਹੀ ਬੰਦਾ ਸਮਝੇ ਤੇ ਬਿਹਤਰ ਆ ਮੇਰੇ ਖਿਆਲ ਦੇ ਨਾਲ।
ਹੂੰ ਜੀ
ਤਾਂ ਇਹਨਾਂ ਨੂੰ ਨਿੰਬੂ ਪਾਣੀ ਪਿਆਉਣ ਤੇ ਲਾਉਣਗੇ ਹੁਣ ਸੜਕ ਸੁਰੱਖਿਆ ਦਸਤੇ ਨੂੰ। ਪਰ ਇਹ ਵੈਸੇ ਇਹਨਾਂ ਨੇ ਅੱਗੇ ਪੈਲਸਾਂ ਦੇ ਅੱਗੇ ਵੀ ਕਿਹਾ ਸੀਗਾ ਕਿ ਅਸੀਂ ਡਿਊਟੀਆਂ ਲਾਵਾਂਗੇ, ਉਹ ਕੰਮ ਤੇ ਫੇਲ ਹੋ ਗਿਆ।
ਜੀ ਮਿੰਟੂ ਜੀ। ਹੂੰ ਹੂੰ ਜੀ
ਆਹ ਦੇਖੋ ਹੁਣ ਕੀ ਕਾਮਯਾਬ ਰਹਿੰਦਾ ਕਿ ਨਹੀਂ।
ਜੀ।